ਇਸ ਪਰਿਵਾਰ ਨਾਲ ਮੇਰੀ ਇੱਕ ਲੰਮੀ ਹਿਸਟਰੀ ਹੈ, ਇਸ ਪਿੰਡ ਨਾਲ ਮੇਰੀ ਲੰਮੀ ਹਿਸਟਰੀ ਹੈ। ਜਦ ਮੇਰੀ ਬਾਬੂ ਸਿੰਘ ਮਾਨ ਸਾਹਿਬ ਮਰਾੜਾਂ ਵਾਲਾ, ਉਹਨਾਂ ਨਾਲ ਪਹਿਲੀ ਸਾਂਝ ਪਈ, ਨਵੇਂ ਸਾਲ ਦਾ ਇੱਕ ਅਸੀਂ ਪ੍ਰੋਗਰਾਮ ਜਲੰਧਰ ਦੂਰਦਰਸ਼ਨ ਤੋਂ ਆਉਂਦਾ ਹੁੰਦਾ ਸੀ, ਉਹਦੀ ਰਿਕਾਰਡਿੰਗ ਕਰਨੀ ਸੀ। ਉਹ 'ਚ ਸਾਨੂੰ ਇੱਕ ਦੋਨਾਂ ਭਰਾਵਾਂ ਨੇ ਅਸੀਂ ਕਲੀ ਗਾਉਣੀ ਸੀ ਤੇ ਉਹ ਲਿਖਾਉਣ ਲਈ ਅਸੀਂ ਮਰਾੜੀ ਸਵੇਰੇ ਸਵੇਰੇ ਇੱਥੇ ਆਏ ਤੇ ਇਸ ਪਰਿਵਾਰ ਦੇ ਜਿਹੜੇ ਕਿਸੇ ਜੀ ਨਾਲ ਸਭ ਤੋਂ ਪਹਿਲਾਂ ਮੇਰੀ ਮੁਲਾਕਾਤ ਹੋਈ, ਉਹ ਸਾਡੀ ਸਤਿਕਾਰਯੋਗ ਆਂਟੀ ਜੀ ਨਾਲ ਮੁਲਾਕਾਤ ਸੀ। ਮੈਂ ਬਹੁਤ ਛੋਟੀ ਉਮਰ 'ਚ ਕੈਨੇਡਾ ਗਿਆ ਤੇ ਜਦ ਮੈਂ ਇੱਥੇ ਮਰਾੜੀ ਆਇਆ, ਨਵਾਂ ਨਵਾਂ ਬਾਹਰੋਂ ਆਇਆ, ਮੈਨੂੰ ਘਬਰਾਹਟ ਜਿਹੀ ਸੀ ਵੀ ਕਿਵੇਂ ਮਿਲਣਗੇ, ਕਿਸ ਤਰ੍ਹਾਂ ਦਾ ਮਾਹੌਲ ਹੋਊ। ਲੇਕਿਨ ਜਿਸ ਨਿੱਘ ਨਾਲ, ਜਿਸ ਪਿਆਰ ਨਾਲ, ਜਿਸ ਤਰ੍ਹਾਂ ਆਪ ਦਾ ਕੋਈ ਬੱਚਾ ਹੋਵੇ, ਪੁੱਤਰ ਹੋਵੇ, ਤੇ ਉਹ ਮੇਰੀ ਉਹਨਾਂ ਨਾਲ ਪਹਿਲੀ ਮੁਲਾਕਾਤ ਹੋਈ। ਉਦੋਂ ਅਮਿਤੋਜ ਹੋਰੀ ਆਪਣੀ ਕਲਿੰਗਾ ਫਿਲਮ ਦੀ ਸ਼ੂਟਿੰਗ ਕਰਕੇ ਜੈਪੁਰ ਤੋਂ ਉਸੇ ਸਵੇਰੇ ਵੀ ਇੱਥੇ ਪਹੁੰਚੇ ਸੀ। ਬਹੁਤ ਇੱਕ ਸਾਡੀ ਲੰਮੀ ਹਿਸਟਰੀ ਹੈ, ਬੜਾ ਮਾਣ ਮੱਤਾ ਕੰਮ ਜਿਹੜਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਰ ਸਕਿਆ, ਉਹ ਇਸ ਪਰਿਵਾਰ ਦੀ ਬਦੌਲਤ ਹੈ। ਮੈਂ ਖੁਦ ਬਹੁਤ ਛੋਟੀ ਉਮਰ ਦੇ ਵਿੱਚ ਮੇਰੀ ਮਾਂ ਰੱਬ ਨੂੰ ਪਿਆਰੀ ਹੋ ਗਈ ਤੇ ਆਂਟੀ ਹੋਰਾਂ ਨੇ ਕਦੇ ਮੈਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਸੀ। ਉਹਨਾਂ ਨੇ ਹਮੇਸ਼ਾ ਕਹਿਣਾ, ਹਰਭਜਨ ਤੂੰ ਇਸ ਪਰਿਵਾਰ ਦਾ ਵੱਡਾ ਪੁੱਤ। ਤੇ ਮੈਂ ਵੱਡਾ ਪੁੱਤ ਹੀ ਰਿਹਾ ਸਾਰੀ ਉਮਰ। ਅਮਿਤੋਜ ਮਾਨ ਨਾਲ ਮੈਂ ਬਹੁਤ ਯਾਦਗਾਰੀ ਕੰਮ ਮੈਂ ਸਮਝਦਾ ਮੈਂ ਆਪਣੀ ਜ਼ਿੰਦਗੀ ਦਾ ਕੀਤਾ, ਚਾਹੇ ਉਹ ਵੀਡੀਓ ਸੀ, ਚਾਹੇ ਫਿਲਮਾਂ ਸੀ। ਉਹਦੇ ਵਿੱਚ ਵੀ ਪਹਿਲੀ ਵਾਰ ਮੈਨੂੰ ਆਂਟੀ ਹੋਰਾਂ ਨੇ ਕਿਹਾ ਕਿ ਤੂੰ ਅਮਿਤੋਜ ਤੇ ਤੁਸੀਂ ਦੋਨੇ ਰਲ ਕੇ ਇਕੱਠੇ ਕਰੋ, ਮਾਨ ਸਾਹਿਬ ਤੇ ਤੂੰ ਤਾਂ ਕਰਦੇ ਹੀ ਹੋ, ਅਮਿਤੋਜ ਦੀ ਡਾਇਰੈਕਸ਼ਨ ਵਿੱਚ ਸ਼ਾਇਦ ਡਾਇਰੈਕਸ਼ਨ ਵੀ ਉਹ ਅਮਿਤੋਜ ਦੀ ਪਹਿਲੀ ਦਫਾ ਸੀ ਕਿਸੇ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਫਿਰ ਫਿਲਮਾਂ ਦਾ ਜਿਹੜਾ ਦੌਰ ਸ਼ੁਰੂ ਹੋਇਆ ਜੀ। ਮਾਨ ਸਾਹਿਬ ਨੇ ਕੋਈ ਸਵੇਰੇ ਸਵੇਰੇ ਗੀਤ ਲਿਖ ਦੇਣਾ, ਕੋਈ ਲਾਈਨਾਂ ਲਿਖਣੀਆਂ। ਮੈਨੂੰ ਕਈ ਵਾਰੀ ਚੋਰੀ ਮਾਨ ਸਾਹਿਬ ਤੋਂ ਹੌਲੀ ਇੱਕ ਦਿਨ ਕਹਿਣਾ, ਫਲਾਨੀ ਕਾਪੀ ਦੇ ਵਿੱਚ ਇੱਕ ਗੀਤ ਪਿਆ ਬਹੁਤ ਕਮਾਲ ਦਾ, ਤੈਨੂੰ ਬਹੁਤ ਜਚੂਗਾ। ਸੋ ਇਸ ਪਰਿਵਾਰ ਦਾ, ਮਰਾੜ ਮਾਨ ਮਰਾੜਾਂ ਵਾਲੇ ਪਰਿਵਾਰ ਦਾ ਦੋ ਪਿੱਲਰ ਮੈਂ ਮੰਨਦਾ। ਪਹਿਲਾਂ ਇੱਕ ਬਾਈ ਰਵੀ ਸੀ, ਜਿਹੜਾ ਸਮਾਜਿਕ ਤੌਰ ਤੇ ਅਸੀਂ ਕਲਾਕਾਰ ਲੋਕ ਉਡਾਰੀਆਂ ਉਦੋਂ ਮਾਰ ਸਕਦੇ ਹਾਂ ਜਦੋਂ ਸਾਡਾ ਪਿੱਛੇ ਪਰਿਵਾਰ ਹੈ ਜਿਹੜਾ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਜਿਹੜਾ ਉਹ ਚੁੱਕੇ, ਚਾਹੇ ਉਹ ਵਾਈਫ ਹੈ, ਮਾਂ ਹੈ, ਪਿੱਛੇ ਕੋਈ ਹੋਰ ਜਿਹੜਾ ਭੈਣ ਭਰਾ ਤੁਹਾਡਾ ਪਰਿਵਾਰ 'ਚ ਬੈਠਾ।
ਰਵੀ ਨੇ ਚੁੱਕੀ ਤੇ ਜਾਂ ਉਹ ਜ਼ਿੰਮੇਵਾਰੀ ਆਂਟੀ ਹੋਰਾਂ ਨੇ ਨਿਭਾਈ। ਸਾਦਿਕ ਅਸੀਂ ਪ੍ਰੋਗਰਾਮ ਨਾਈਟ ਦਾ ਸ਼ੋਅ ਸੀ ਸਾਡਾ ਇੱਥੇ, ਮੈਂ, ਗੁਰਸੇਵਕ ਭਗਵੰਤ ਮਾਨ ਜੀ, ਸਾਡੇ ਮਿਊਜ਼ੀਸ਼ੀਅਨਾਂ ਦੇ ਸਣੇ ਮੇਰਾ ਖਿਆਲ ਅਸੀਂ ਪੈਂਤੀ ਚਾਲੀ ਬੰਦੇ ਹੋਵਾਂਗੇ। ਰਾਤ ਨੂੰ ਦੋ ਵਜੇ ਸਾਨੂੰ ਇੱਥੇ ਰੋਟੀ ਖਵਾ ਕੇ ਘਰੇ ਫਿਰ ਸਾਨੂੰ ਤੋਰਿਆ ਇੱਥੋਂ। ਇਹ ਜਿਹੜਾ ਨਿੱਘ ਆ, ਜਿਹੜਾ ਇਹ ਮੋਹ ਸੀ, ਇਹ ਅਪਣੱਤ ਸੀ, ਸ਼ਾਇਦ ਸਮੇਂ ਦੇ ਨਾਲ ਹੌਲੀ ਹੌਲੀ ਸਾਡੇ ਸਮਾਜ ਵਿੱਚੋਂ ਰਹਿਣੀ ਨਹੀਂ। ਉਹ ਪਿੱਲਰ ਇਸ ਪਰਿਵਾਰ ਦਾ ਗਿਆ। ਬਹੁਤ ਤਕਲੀਫ ਹੈ, ਜਾਣਾ ਸਭ ਨੇ, ਉਮਰ ਹੈ, ਕੁਝ ਸਮੇਂ ਤੋਂ ਸਫ਼ਰ ਵੀ ਕਰ ਰਹੇ ਸੀ, ਪਰ ਫਿਰ ਵੀ ਜਦੋਂ ਕੋਈ ਇੰਨਾ ਤੁਹਾਡਾ ਨੇੜਲਾ ਜਾਂਦਾ ਤਾਂ ਉਹਦੀ ਤਕਲੀਫ ਹੁੰਦੀ ਹੈ। ਕੰਧਾਂ ਤੇ ਉਲੀਕੇ ਜੋ ਤੂੰ ਘੁੱਗੀਆਂ ਤੇ ਮੋਰ ਸੀ, ਅੱਜ ਕੁਝ ਹੋਰ ਮਾਏ, ਉਦੋਂ ਕੁਝ ਹੋਰ ਸੀ। ਮਾਵਾਂ ਦੇ ਨਾਲ ਘਰ ਦਾ ਨਿੱਘ, ਘਰ ਦਾ ਜਿਹੜਾ ਪਿਆਰ ਹੁੰਦਾ, ਰੌਣਕ ਹੁੰਦੀ ਹੈ, ਉਹ ਅਲੱਗ ਹੈ, ਉਹ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਅਮਿਤੋਜ ਹੋਰਾਂ ਦਾ ਪੇਨ, ਮੈਂ ਦਰਦ ਇਹਨਾਂ ਦਾ ਸਮਝ ਸਕਦਾ। ਜਿੱਥੇ ਮਾਨ ਸਾਹਿਬ ਜੇ ਅੱਜ ਉਹ ਮਾਨ ਮਰਾੜਾਂ ਵਾਲਾ ਬਣਿਆ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਆਂਟੀ ਹੋਰਾਂ ਦਾ, ਅਮਿਤੋਜ ਅੱਜ ਮਾਨ ਸਾਹਿਬ ਦਾ, ਚਾਹੇ ਡਾਇਰੈਕਸ਼ਨ ਸੀ ਚਾਹੇ ਐਕਟਿੰਗ ਸੀ, ਸਾਡੀ ਇੰਡਸਟਰੀ ਸਲੂਟ ਕਰਦੀ ਅਮਿਤੋਜ ਮਾਨ। ਲੇਕਿਨ ਆਪਣੇ ਕੰਮ ਤੋਂ ਬਿਲਕੁਲ ਛੱਡ ਕੇ ਇੱਕ ਲੋਕਾਂ ਦੀ ਪੀੜਾ, ਲੋਕਾਂ ਦਾ ਦਰਦ ਲੈ ਕੇ ਮੈਦਾਨ ਵਿੱਚ ਕੁੱਦ ਪੈਣਾ, ਉਹ ਵੀ ਬਿਰਲਿਆਂ ਦੇ ਹਿੱਸੇ ਹੀ ਆਉਂਦਾ, ਉਹ ਅਮਿਤੋਜ ਦੇ ਹਿੱਸੇ ਅੱਜ ਆਇਆ। ਸੋ ਮੈਂ ਸਾਰਾ ਮਰਾੜ ਪਿੰਡ ਇੱਥੇ ਇਕੱਠਾ ਹੋਇਆ, ਪੂਰੇ Punjab, ਬੰਬੇ ਤੋਂ ਸਾਡਾ ਵੀਰ ਸੁਖਵਿੰਦਰ, ਉਹਦੇ ਨਾਲ ਵੀ ਪਹਿਲੀ ਮੁਲਾਕਾਤ ਸੁਖਵਿੰਦਰ ਹੋਰਾਂ ਨਾਲ ਮੇਰੀ ਇੱਥੇ ਰਵੀ ਦੇ ਵਿਆਹ ਤੇ ਹੋਈ ਸੀ। ਬਾਪੂ ਜੀ ਪਾਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਾਲ ਕੁ ਬਾਅਦ ਬੰਦੇ ਨੂੰ ਲੇਖਾ ਜੋਖਾ ਕਰ ਲੈਣਾ ਚਾਹੀਦਾ, ਜੇ ਦਸ ਕੁ ਬੰਦਿਆਂ ਚੋਂ ਅੱਠ ਤੁਹਾਡੇ ਨਾਲ ਆ, ਦੋ ਛੱਡ ਗਏ, ਤਾਂ ਇਹਦਾ ਮਤਲਬ ਉਹਨਾਂ 'ਚ ਕੋਈ ਕਮਜ਼ੋਰੀ, ਉਹਨਾਂ 'ਚ ਕੋਈ ਕਮੀ ਸੀ। ਜੇ ਦੋ ਕੁ ਤੁਹਾਡੇ ਨਾਲ ਆ, ਅੱਠ ਛੱਡ ਗਏ, ਤਾਂ ਫਿਰ ਤੁਹਾਡੇ 'ਚ ਕੋਈ ਕਮੀ ਹੈ। ਇਸ ਪਰਿਵਾਰ ਨਾਲ ਜਿਹੜਾ ਵੀ ਕੋਈ ਕਲਾਕਾਰ ਅੱਜ ਤੱਕ ਜੁੜਿਆ, ਕਿਤੇ ਉਹ ਛੱਡ ਕੇ ਜਾਂਦਾ ਨਹੀਂ ਦੇਖਿਆ। ਇਹ ਸਾਂਝਾਂ ਉਮਰਾਂ ਦੀਆਂ ਨੇ ਤੇ ਇਹ ਵਿਕਾਸ ਸਿਰਫ ਇਹਨਾਂ ਦਾ ਪਰਿਵਾਰ ਇੰਨਾ ਮੋਹ ਵਾਲਾ, ਨਿੱਘ ਵਾਲਾ, ਕਦਰ ਕਰਨ ਵਾਲਾ, ਮੁਹੱਬਤ ਕਰਨ ਵਾਲਾ। ਸੋ ਅੱਜ ਤੁਸੀਂ ਸਾਰੇ ਆਏ ਹੋ, ਤੁਹਾਡਾ ਸਭ ਦਾ ਬਹੁਤ ਧੰਨਵਾਦ। ਅਮਿਤੋਜ ਮਾਨ ਹੋਰਾਂ ਨੇ ਵੀ ਬੋਲਣਾ, ਬਹੁਤ ਭਰੀ ਫੁਲਵਾੜੀ, ਜੈ ਹੁਰੀ, ਰੇਸ਼ਮ ਹੁਰੀ, ਖੁਸ਼ੀ, ਕਵੀ, ਸ਼ਾਬੀਰ, ਇਹਨਾਂ ਦੀ ਲਾਡਲੀ ਦਾਦੀ। ਤੇ ਬਾਕੀ ਇਹ ਕਿ ਜੈਕੀ ਹੋਰੀ ਖੜੇ ਆ, ਰਾਣੋ, ਪੰਮੀ ਭੈਣ ਹੋਰੀ ਇੰਗਲੈਂਡ, ਕਿੱਥੋਂ ਤੱਕ ਉਹ ਨਿਭੇ ਨਹੀਂ ਰਿਸ਼ਤੇਦਾਰੀਆਂ 'ਚ ਕਿ ਹਰ ਬੱਚਾ ਆਪਣਾ ਸਮਝ ਕੇ ਉਹਨੂੰ ਸੈਟਲ ਕਰਨਾ, ਉਹਨੂੰ ਅੱਗੇ ਉਹਦੀ ਜ਼ਿੰਦਗੀ ਦੀ ਤਰੱਕੀ ਬਾਰੇ ਸੋਚਣਾ। ਤੇ ਮੈਂ ਉਹਨਾਂ ਦੀ ਅੰਤਮ ਅਰਦਾਸ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।